ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal boutique ਤੇ। ਅੱਜ ਕਾਫੀ ਟਾਈਮ ਬਾਅਦ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ। ਇਸ ਵੀਡੀਓ ਵਿੱਚ ਆਪਾਂ ਚਾਰ ਪੰਜ ਨਵੇਂ ਡਿਜ਼ਾਈਨ ਅਪਲੋਡ ਕੀਤੇ ਆ। ਕੁਝ ਕੁ Machine work ਦੇ ਆ ਤੇ ਕੁਝ ਕੁ ਹੈਂਡ ਵਰਕ ਦੇ ਆ। ਤੁਹਾਨੂੰ ਵੀਡੀਓ ਦੇਖ ਕੇ ਪਤਾ ਚੱਲ ਜਾਏਗਾ ਕਿ ਕਿਹੜੇ ਹੈਂਡ ਵਰਕ ਦੇ ਤੇ ਕਿਹੜੇ Machine work ਦੇ ਆ। ਨਾਲ ਨਾਲ ਮੈਂ ਤੁਹਾਡੇ ਨਾਲ ਗੱਲ ਵੀ ਕਰ ਰਹੀ ਹਾਂ ਤੇ ਨਾਲ ਨਾਲ ਡਿਜ਼ਾਈਨ ਸ਼ੋ ਹੋ ਰਹੇ ਨੇ ਵੀਡੀਓ ਦੇ ਵਿੱਚ, ਤੁਸੀਂ ਉਹਨਾਂ ਨੂੰ ਨਾਲ ਨਾਲ ਦੇਖ ਦੇਖਦੇ ਰਹੋ। ਇਹਨਾਂ ਤੋਂ ਵਿੱਚੋਂ ਕੁਛ ਕੁ ਕਰੇਪ ਦੇ ਉੱਪਰ ਰੈਡੀ ਹੋਏ ਹੋਏ ਨੇ ਤੇ ਕੁਛ ਇੱਕ ਨਵਾਂ ਸਟੱਫ ਆਇਆ ਸੀ ਲਾਈਨ ਜਾਰਜਟ, ਬਹੁਤ ਸੌਫਟ ਜਿਹਾ ਸਟੱਫ ਸੀ, ਉਹਦੇ ਉੱਪਰ ਰੈਡੀ ਹੋਏ ਨੇ। ਬਹੁਤ ਸੋਹਣਾ ਨਿਕਲਿਆ ਉਹ ਸਟੱਫ, ਮਤਲਬ ਲਾਈਟ weight stuff ਆ। ਤੇ ਜਿੰਨੇ ਵੀ ਇਹ ਸੂਟਾਂ ਦੇ ਉੱਪਰ ਵਰਕ ਹੋਇਆ ਹੋਇਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਸਟੱਫ ਦੇ ਉੱਪਰ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਵਰਕ ਤੁਸੀਂ ਆਪਣੀ ਚੋਇਸ ਅਕੋਰਡਿੰਗ ਕਰਾ ਸਕਦੇ ਹੋ ਕਿ ਅਗਰ ਘੇਰੇ ਤੇ ਨਹੀਂ ਕਰਾਉਣਾ, ਓਨਲੀ ਚਾਕਾਂ ਤੇ ਕਰਾਉਣਾ, ਉਹ ਕਰਵਾ ਸਕਦੇ ਹੋ। ਦੁਪੱਟਾ ਸਿੰਪਲ ਕਰਾਉਣਾ, ਟਾਈ ਐਂਡ ਡਾਈ ਕਰਾਉਣਾ, ਜਿੱਦਾਂ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਰੈਡੀ ਕਰਾਉਣਾ ਚਾਹੁੰਦੇ ਹੋ, ਤੁਹਾਨੂੰ ਉੱਦਾਂ ਹੀ ਸੂਟ ਅਸੀਂ ਰੈਡੀ ਕਰਕੇ ਦੇਵਾਂਗੇ। ਸਟਿਚ ਕਰਕੇ ਤੁਸੀਂ ਇਹਨਾਂ ਨੂੰ ਘਰ ਬੈਠੇ Online order ਕਰਕੇ ਮੰਗਵਾ ਸਕਦੇ ਹੋ। ਤੁਹਾਨੂੰ ਅਨਸਟਿਚ ਚਾਹੀਦੇ ਨੇ ਤਾਂ ਅਸੀਂ ਅਨਸਟਿਚ ਵੀ ਭੇਜ ਦਾਂਗੇ ਇਹਨਾਂ ਨੂੰ। ਸਟਿਚ ਕਰਕੇ ਚਾਹੀਦੇ ਤਾਂ ਉਹ ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦੇ ਦਾਂਗੇ। ਵੀਡੀਓ ਦੇ ਨੀਚੇ ਸਾਡਾ ਨੰਬਰ ਮੈਂਸ਼ਨ ਹੁੰਦਾ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਸੈਂਡ ਕਰਕੇ ਉਹਦੀ ਫੈਬਰਿਕ ਦੀ ਡਿਟੇਲ, ਉਹਦਾ ਪ੍ਰਾਈਜ਼ ਅਤੇ ਵਰਕ ਕਿਹੜਾ ਹੋਇਆ, ਉਹ ਤੁਸੀਂ ਸਾਰੀ ਡਿਟੇਲ ਸਾਡੇ ਤੋਂ ਲੈ ਸਕਦੇ ਹੋ। WhatsApp 'ਤੇ ਮੈਸੇਜ ਕਰਕੇ ਸਕਰੀਨਸ਼ਾਟ ਲੈ ਲਿਆ ਕਰੋ ਜਿਹੜਾ ਸੂਟ ਪਸੰਦ ਹੁੰਦਾ। ਅਤੇ ਇੱਕ ਰਿਕੁਐਸਟ ਹੋਰ ਸੀਗੀ ਕਿ ਅਗਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ, ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿਉਂਕਿ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਤੁਹਾਡੀ ਸਪੋਰਟ ਨਾਲ ਹੀ ਸਾਡਾ ਚੈਨਲ ਚੱਲਦਾ ਅਤੇ ਅੱਗੇ ਵੀ ਉਮੀਦ ਕਰਦੇ ਹਾਂ ਚੱਲਦਾ ਰਹੂਗਾ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ, ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ, ਅਤੇ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸਾਡੇ ਤੋਂ ਸੈਂਡ ਕਰਕੇ ਉੱਦਾਂ ਸੇਮ ਰੈਡੀ ਕਰਵਾ ਸਕਦੇ ਹੋ। Thank you.